ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰੰਕਾਰ ਦੇ ਹੁਕਮ ਅੰਦਰ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨਾਨਕਸਰ ਬਿਰਾਜਮਾਨ ਹਨ। ਬੇਅੰਤ ਹੀ ਜੀਵ ਜੰਤ ਬਾਬਾ ਜੀ ਦੀ ਸੰਗਤ ਦਾ ਲਾਭ ਲੈਂਦੇ ਹਨ। ਇੱਕ ਸ਼ੇਰਪੁਰੇ ਦੇ ਰਹਿਣ ਵਾਲਾ ਅਮੀ ਚੰਦ ਪੰਡਤ, ਜ਼ਮੀਨ ਜਾਇਦਾਦ ਵੀ ਨਿਰੰਕਾਰ ਨੇ ਗੁਜ਼ਾਰੇ ਦੇ ਜੋਗੀ ਹੀ ਦਿੱਤੀ ਸੀ। ਕੁਝ ਸਮੇਂ ਤੋਂ ਬਾਅਦ ਅਮੀ ਚੰਦ ਨੇ ਆਪਣੇ ਲੜਕੇ ਦੀ ਸ਼ਾਦੀ ਕੀਤੀ। ਕੁਝ ਦੇਰ ਬਾਅਦ ਪੋਤਰਾ ਹੋਣ ਦਾ ਟਾਈਮ ਆਇਆ ਤੇ ਇਸ ਦੀ ਨੂੰਹ ਨੂੰ ਔਲਾ ਪੈ ਗਿਆ। ਬਥੇਰਾ ਇਲਾਜ ਕਰਾਇਆ, ਸਭ ਦਾਈਆਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਕਿਹਾ ਆਪਰੇਸ਼ਨ ਤੋਂ ਬਗੈਰ ਇਹ ਬੱਚਾ ਪੈਦਾ ਨਹੀਂ ਹੋ ਸਕਦਾ। ਮਗਰ ਨਕਦ ਕੋਈ ਪੈਸਾ ਵੀ ਨਹੀਂ ਸੀ, ਨਾ ਕੋਈ ਗਹਿਣਾ ਗੱਟਾ, ਜੋ ਵੀ ਸੀ ਸਾਰਾ ਵਿਆਹ ਤੇ ਖਰਚ ਹੋ ਚੁੱਕਾ ਸੀ। ਹੁਣ ਇਸ ਨੇ ਜ਼ਮੀਨ ਗਹਿਣੇ ਧਰੀ ਤੇ ਆਪਰੇਸ਼ਨ ਕਰਾਇਆ। ਗੁਰੂ ਸਾਹਿਬ ਦੀ ਕਿਰਪਾ ਨਾਲ ਬੱਚਾ ਪੈਦਾ ਹੋਇਆ, ਪਰ ਨੂੰਹ ਮਰ ਗਈ। ਕੁਝ ਦਿਨਾਂ ਬਾਅਦ ਕੁਝ ਸਮਾਂ ਪਾ ਕੇ ਬੱਚਾ ਵੀ ਚੜ੍ਹਾਈ ਕਰ ਗਿਆ ਤੇ ਕੁਝ ਦੇਰ ਪਿੱਛੋਂ ਜਿਹੜੀ ਜ਼ਮੀਨ ਰਹਿੰਦੀ ਸੀ ਉਹ ਵੇਚ ਕੇ ਫਿਰ ਦੁਬਾਰਾ ਮੁੰਡੇ ਦਾ ਵਿਆਹ ਕੀਤਾ ਤੇ ਨਿਰੰਕਾਰ ਦੀ ਨੇਤ ਫੇਰ ਮੁੰਡਾ ਪੈਦਾ ਹੋਣ ਵਾਲਾ ਹੋਇਆ। ਤੇ ਫੇਰ ਜਦੋਂ ਸਮਾਂ ਆਇਆ ਮੁੰਡੇ ਦੇ ਪੈਦਾ ਹੋਣ ਦਾ ਤੇ ਨੂੰਹ ਨੂੰ ਫੇਰ ਦੁਬਾਰਾ ਓਲਾ ਪੈ ਗਿਆ। ਲੜਕੀ ਬਹੁਤ ਰੋਂਦੀ, ਬਹੁਤ ਦਰਦ ਹੁੰਦਾ, ਬਹੁਤ ਚੀਕਾਂ ਮਾਰਦੀ ਤੇ ਬੱਚਾ ਜਿਹੜਾ ਉਹ ਪੈਦਾ ਨਹੀਂ ਹੁੰਦਾ। ਦਾਈਆਂ ਨੇ ਵੀ ਬੜਾ ਯਤਨ ਕੀਤਾ ਪਰ ਕੋਈ ਵਾਹ ਨਹੀਂ, ਕੋਈ ਪੇਸ਼ ਨਹੀਂ ਜਾਂਦੀ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਤੇ ਅਮੀ ਚੰਦ ਪੰਡਤ ਨੂੰ ਦੱਸਿਆ ਕਿ ਆਪਰੇਸ਼ਨ ਤੋਂ ਬਗੈਰ ਜਿਹੜਾ ਉਹ ਬੱਚਾ ਪੈਦਾ ਨਹੀਂ ਹੋ ਸਕਦਾ, ਬੱਚੇ ਦੀ ਗੁੰਝਲੀ ਪੈ ਚੁੱਕੀ ਹੈ। ਇਹ ਸੁਣਦੇ ਸਾਰ ਹੀ ਅਮੀ ਚੰਦ ਗੱਛ ਖਾ ਕੇ ਡਿੱਗ ਪਿਆ। ਮੂੰਹ ਵਿੱਚ ਪਾਣੀ ਪਾਇਆ ਤੇ ਉਠਾਇਆ, ਸੁਰਤ ਆਈ ਥੋੜ੍ਹੀ ਜਿਹੀ ਤੇ ਕਿਹਾ, ਹੇ ਪਰਮਾਤਮਾ, ਇਹ ਕੀ ਹੋਇਆ, ਮੈਂ ਤੇ ਉੱਜੜ ਗਿਆ ਹਾਂ, ਮੇਰੇ ਤੇ ਪੱਲੇ ਹੀ ਕੁਝ ਨਹੀਂ ਰਿਹਾ। ਜਿਹੜੀ ਵੀ ਜ਼ਮੀਨ ਜਾਇਦਾਦ ਸੀ, ਨਗਦ ਪੈਸਾ ਸੀ, ਉਹ ਸਾਰਾ ਹੀ ਲੱਗ ਚੁੱਕਾ ਹੈ, ਹੁਣ ਸਮਝ ਨਹੀਂ ਆਉਂਦੀ ਕੀ ਕਰਾਂ। ਪਰ ਕਹਿੰਦੇ ਨੇ ਰੱਬ ਕਿਹੜਾ ਕਿਸੇ ਦਾ ਸ਼ਰੀਕ ਹੈ, ਕੋਈ ਕੀ ਕਹਿ ਸਕਦਾ ਕਿ ਪਰਮਾਤਮਾ ਇੱਦਾਂ ਨਾ ਕਰ ਤੇ ਇੱਦਾਂ ਕਰ। ਜਿੱਦਾਂ ਬੜਾ ਹੀ ਸੋਹਣਾ ਕਿਸੇ ਨੇ ਕਿਹਾ, ਇੱਕ ਨਾ ਦੇ ਕਰ ਪੁੱਤਰ ਅੱਗੇ ਪੋਤਰੇ, ਇੱਕ ਨਾ ਦੇ ਕਰ ਧੀਆਂ ਅੱਗੇ ਦੋਹਤਰੇ, ਇੱਕ ਨਾ ਦੇ ਕਰ ਇੱਕ ਉਹ ਵੀ ਜਾਵੇ ਮਰ, ਵਜੀਦਾ ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਤੇ ਇੰਜ ਕਰ। ਬਗੈਰ ਰੋਣ ਦੇ ਹੋਰ ਕੁਝ ਸੁੱਝਦਾ ਵੀ ਨਹੀਂ। ਕਿਸੇ ਨੇ ਕਿਹਾ, ਅਮੀ ਚੰਦਾ, ਤੂੰ ਬੜਾ ਵੱਡਾ ਜੋਤਿਸ਼ ਹੈ, ਵਿੱਦਿਆ ਜਾਣਦਾ ਹੈ, ਤੈਨੂੰ ਪਤਾ ਨਾ ਲੱਗਾ ਕਿ ਮੇਰੇ ਉੱਤੇ ਐਡੀ ਵੱਡੀ ਜਿਹੜੀ ਬਿਪਤਾ ਆਣੀ ਹੈ? ਤੇ ਅੱਗੋਂ ਅਮੀ ਚੰਦ ਨੇ ਜਵਾਬ ਦਿੱਤਾ, ਇਹ ਜਿਹੜੀ ਵਿੱਦਿਆ ਹੈ, ਇਹ ਸਭ ਕੁਝ ਤੇ ਲੋਕਾਂ ਵਾਸਤੇ ਹੁੰਦੀ ਹੈ, ਜਦੋਂ ਆਪਣੇ ਤੇ ਵਾਪਰਦੀ ਹੈ, ਆਪਣੇ ਤੇ ਬੀਤਦੀ ਹੈ, ਬੰਦੇ ਦੀ ਤੇ ਆਪਣੀ ਤੇ ਮਾਤੀ ਮਾਤੀ ਮਰ ਜਾਂਦੀ।
ਦੂਜੇ ਦੇ ਘਰ ਨੂੰ ਲੱਗੀ ਅੱਗ ਹੋਵੇ ਤੇ ਉਸ ਨੂੰ ਦਿਲ ਦਹਿਲਾਉਣ ਵਾਸਤੇ, ਉਸ ਨੂੰ ਧੀਰਜ ਦੇਣ ਵਾਸਤੇ ਕਹੀਦਾ ਕਿ ਕੋਈ ਨਹੀਂ, ਬਸੰਤਰ ਏ, ਮਾੜਾ ਸਮਾਂ ਸੀ, ਆਉਣਾ ਹੀ ਸੀ। ਪਰ ਜਦੋਂ ਆਪਣੇ ਘਰ ਤੇ ਕੋਈ ਬਿਪਤਾ ਆਈ ਹੋਵੇ ਤੇ ਫਿਰ ਉਹ ਬਸੰਤਰ ਨਹੀਂ ਲੱਗਦਾ, ਉਹ ਅੱਗ ਅੱਗ ਹੀ ਭਾਸਦੀ ਹੈ, ਆਪਣੀ ਤੇ ਬੰਦੇ ਦੀ ਮੱਤ ਵੱਜ ਜਾਂਦੀ ਹੈ। ਇਹ ਗੱਲਾਂ ਹੁੰਦੀਆਂ ਹੀ ਸਨ ਕਿ ਇੱਧਰੋਂ ਸਰਦਾਰ ਹੀਰਾ ਸਿੰਘ ਜੀ, ਜੋ ਕਿ ਇਹਨਾਂ ਦੇ ਪਿੰਡ ਦੇ ਸੀ, ਬਾਬਾ ਜੀ ਦੇ ਚਰਨਾਂ ਦਾ ਭੋਰਾ, ਬਾਬਾ ਜੀ ਦੀ ਰੋਜ਼ ਸੰਗਤ ਕਰਿਆ ਕਰਦਾ ਸੀ, ਜਾ ਕੇ ਸੇਵਾ ਕਰਿਆ ਕਰਦਾ ਸੀ, ਤੇ ਇਸ ਕੋਲੋਂ ਅਮੀ ਚੰਦ ਦੀ ਹਾਲਤ ਦੇਖੀ ਨਾ ਗਈ ਤੇ ਕਿਹਾ, ਉਹ ਪੰਡਤਾ, ਐਦਾਂ ਹੀ ਸਾਰੀ ਉਮਰ ਮੰਦਰਾਂ ਵਿੱਚ ਘੰਟੀਆਂ ਖੜਕਾ ਛੱਡੀਆਂ, ਪੱਥਰਾਂ ਨੂੰ ਮੱਥੇ ਟੇਕ ਛੱਡੇ ਤੇ ਪਰ ਕੁਝ ਮਿਲਿਆ ਨਾ, ਤੇ ਬੂਹੇ ਦੇ ਉੱਤੇ ਹੀ ਸ਼ੇਰਪੁਰੇ ਦੇ ਰਹਿਣ ਵਾਲੇ ਜਗਰਾਵਾਂ ਵਿੱਚ ਐਡੇ ਵੱਡੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਬੈਠੇ ਨੇ, ਜਾਂ ਉਹਨਾਂ ਦੇ ਜਾ ਕੇ ਚਰਨੀਂ ਡਿੱਗ, ਕਿਉਂਕਿ ਗੁਰੂ ਸਾਹਿਬ ਵੀ ਕਹਿੰਦੇ ਨੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਦੁਨੀਆ ਦਾ ਕੋਈ ਵੀ ਚਾਰ ਪਦਾਰਥ ਜੇ ਕੋਈ ਚਾਹੁੰਦਾ ਮਹਾਂਪੁਰਖਾਂ ਦੀ ਸੰਗਤ ਕਰੇ, ਸੇਵਾ ਕਰੇ, ਮਹਾਂਪੁਰਖਾਂ ਦੀ ਸੇਵਾ 'ਚ ਸਭ ਕੁਝ ਮਿਲ ਜਾਂਦਾ। ਤੇ ਹੀਰਾ ਸਿੰਘ ਨੇ ਵੀ ਪੰਡਤ ਅਮੀ ਚੰਦ ਨੂੰ ਸਲਾਹ ਦਿੱਤੀ ਕਿ ਜਾ ਕੇ ਮਹਾਂਪੁਰਖਾਂ ਅੱਗੇ ਆਪਣੇ ਆਪ ਨੂੰ ਬਖਸ਼ਾ ਲੈ ਤੇ ਉਹਨਾਂ ਨੂੰ ਕਹਿ ਕਿਰਪਾ ਕਰ। ਤੇ ਜੈਸੇ ਹੀ ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਨਾਮ ਸੁਣਿਆ, ਮਨ ਨੂੰ ਕੁਝ ਧੀਰਜ ਆਇਆ, ਕੁਝ ਸ਼ਾਂਤੀ ਆਈ, ਜਿੱਦਾਂ ਕੋਈ ਬਲਦੀ ਅੱਗ ਦੇ ਉੱਤੇ ਕੋਈ ਪਾਣੀ ਪਾ ਦਿੰਦਾ ਹੈ। ਪੰਡਤ ਨੇ ਹਾੜੇ ਕੱਢੇ, ਤਰਲੇ ਪਾਏ ਕਿ ਹੇ ਜਜਮਾਨ ਜੀ, ਹੇ ਹੀਰਾ ਜੀ, ਹੀਰਾ ਸਿੰਘ ਜੀ, ਤੂੰ ਵੀ ਮੇਰੇ ਨਾਲ ਚੱਲ, ਤੂੰ ਬਾਬਾ ਜੀ ਦੀ ਸੰਗਤ ਕਰਦਾ ਹੈ, ਉੱਥੇ ਜਾ ਕੇ ਰੋਜ਼ ਹੀ ਸੇਵਾ ਕਰਦਾ ਹੈ ਤੇ ਬਾਬਾ ਜੀ ਦੀ ਖੁਸ਼ੀ ਤੇਰੇ ਤੇ, ਤੇ ਮੇਰੇ ਨਾਲ ਚੱਲ, ਮੇਰੀ ਵੀ ਦੁੱਖ ਦੀ ਨਿਵਰਤੀ ਕਰਾ ਦੇ। ਤੇ ਜਿਹਦਾ ਗੁਰੂ ਸਰਬੱਤ ਦਾ ਭਲਾ ਮੰਗਦਾ ਹੈ, ਉਹਨਾਂ ਦੇ ਸਿੱਖਾਂ ਦੇ ਮਨ ਦੇ ਵਿੱਚ ਵੀ ਰਹਿਮ ਹੁੰਦਾ ਹੈ। ਤੋ ਇਸ ਕਰਕੇ ਉਹ ਵੀ ਸਰਦਾਰ ਹੀਰਾ ਸਿੰਘ ਜੀ ਵੀ ਪੰਡਤ ਦੇ ਨਾਲ ਹੀ ਚਲੇ ਗਏ। ਹੁਣ ਅਮੀ ਚੰਦ ਦੇ ਨਾਲ ਸਰਦਾਰ ਹੀਰਾ ਸਿੰਘ ਜੀ ਤੁਰ ਪਿਆ, ਨਾਨਕਸਰ ਪਹੁੰਚੇ, ਜਾ ਕੇ ਪਹਿਰੇਦਾਰ ਨੂੰ ਬੇਨਤੀ ਕੀਤੀ ਤੇ ਬੇਨਤੀ ਸੁਣ ਕੇ ਬਾਬਾ ਜੀ ਨੇ ਸਵੀਕਾਰ ਕੀਤੀ ਤੇ ਅੰਦਰ ਬੁਲਾ ਲਿਆ। ਬਾਬਾ ਜੀ ਦੇਖ ਕੇ ਮੁਸਕਰਾ ਪਏ ਤੇ ਕਹਿਣ ਲੱਗੇ, ਹੀਰਾ ਸਿੰਘਾ, ਕੀ ਗੱਲ ਏ, ਰੋਜ਼ ਹੀ ਕੋਈ ਨਾ ਕੋਈ ਨਵਾਂ ਮੁਕੱਦਮਾ ਲੈ ਆਂਦਾ ਹੈ। ਹੀਰਾ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਹੀ ਘਰ ਦੇ ਸੰਗੀ ਹਾਂ, ਤੁਹਾਡੇ ਹੀ ਘਰ ਦੇ ਪ੍ਰੋਹਤ ਹਾਂ ਤੇ ਦੁੱਖਾਂ ਨੇ ਆ ਕੇ ਘੇਰਾ ਪਾ ਲਿਆ ਹੈ। ਬਾਬਾ ਜੀ ਬੋਲੇ ਤੇ ਕਿਹਾ, ਅਸੀਂ ਕਿਹੜੇ ਇੱਥੇ ਲੋਕਾਂ ਦੇ ਬੱਚੇ ਜਮਾਂਦੇ ਫਿਰਦੇ ਹਾਂ, ਅਸੀਂ ਤੇ ਨਾਮ ਜਪਦੇ ਤੇ ਨਾਮ ਜਪਾਉਂਦੇ ਹਾਂ, ਜਿਹੜਾ ਵੀ ਆਉਂਦਾ ਉਹਨੂੰ ਬਾਣੀ ਨਾਲ ਜੋੜਦੇ ਹਾਂ, ਇਹੀ ਤਾਕੀਦ ਕਰਦੇ ਕਿ ਭਾਈ ਵੱਧ ਤੋਂ ਵੱਧ ਨਾਮ ਜਪੋ, ਇੱਥੇ ਕੋਈ ਦੁਨਿਆਵੀ ਗੱਲ ਨਹੀਂ ਤੇ ਅਸੀਂ ਇੱਥੇ ਬੱਚੇ ਵੰਡਣ ਨਹੀਂ ਵੰਡਣ ਵਾਸਤੇ ਨਹੀਂ ਬੈਠੇ, ਤੇ ਜੇ ਇਹੋ ਜਿਹਾ ਕੰਮ ਕਰਨਾ ਹੀ ਹੈ ਤਾਂ ਜਾ ਕਿਸੇ ਡਾਕਟਰ ਕੋਲ ਜਾਓ।
ਤੇ ਇੱਥੇ ਤੁਰੇ ਜਾਂਦੇ। ਬਾਬਾ ਜੀ ਨੇ ਇਹੋ ਜਿਹਾ ਕੁਝ ਝਿੜਕਿਆ ਤੇ ਪਰ ਬਾਬਾ ਜੀ ਨੇ ਝਿੜਕ ਕੇ ਐ ਫੁੱਲ ਵਾਂਗੂ ਹੌਲੇ ਬਣਾ ਦਿੱਤਾ। ਬਾਬਾ ਜੀ ਦੀ ਤਾ ਚਾ ਤਾੜਨਾ ਜੋ ਵੀ ਝੱਲ ਜਾਂਦਾ ਸੀ, ਸੋ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਸੀ। ਜਿੱਦਾਂ ਡਾਕਟਰ ਏ, ਉਹਨਾਂ ਕੋਲ ਆਪਣੇ ਨਛੱਤਰ ਹੁੰਦੇ ਨੇ ਤੇ ਉਹਦੇ ਨਾਲ ਆਪਰੇਸ਼ਨ ਕਰਦੇ ਨੇ ਤੇ ਬ- ਬੰਦੇ ਦੀ ਬਿਮਾਰੀ ਦੂਰ ਕਰ ਦਿੰਦੇ ਨੇ, ਤੇ ਜੇ ਉਹੀ ਨਛੱਤਰ ਕਿਸੇ ਮੂਰਖ ਦੇ ਹੱਥ ਲੱਗ ਜਾਣ ਤੇ ਉਹ ਲੁੱਟਾਂ ਖੋਹਾਂ ਕਰਨ ਲੱਗ ਪੈਂਦੇ ਨੇ, ਚਾਕੂ ਨਾਲ ਜਾਂ ਹੋਰ ਕਿਸੇ ਸ਼ਸਤਰ ਨਾਲ। ਪਰ ਗੁਰੂ ਮਹਾਂਪੁਰਖ ਐਸੇ ਨਹੀਂ। ਸੇਵਕ ਕੁੰਭ ਘੁਮਿਆਰ ਗੁੜ, ਕੜ ਕੜ ਕੱਢੇ ਖੋਟ, ਸਤਿਗੁਰ ਹੇਠੋਂ ਹੱਥ ਦੇ ਉੱਪਰੋਂ ਮਾਰੇ ਚੋਟ। ਕਹਿੰਦੇ ਸੇਵਕ ਕੁੰਭ ਰੂਪ ਏ ਤੇ ਘੁਮਿਆ ਗੁਰੂ ਘੁਮਿਆਰ ਰੂਪ ਏ। ਜਿੱਦਾਂ ਘੁਮਿਆਰ ਭਾਂਡੇ ਦੇ ਸਾਰੇ ਜਿਹੜੇ ਖੋਟ ਹੁੰਦੀ ਦੂਰ ਕਰ ਦਿੰਦਾ ਮਾਰ ਮਾਰ ਕੇ ਸੱਟ, ਤੇ ਸਤਿਗੁਰੂ ਵੀ ਮਹਾਂਪੁਰਖ ਵੀ ਇੱਦਾਂ ਹੀ ਤਾੜਨਾ ਕਰਦੇ ਨੇ ਤੇ ਪਰ ਨਾਲ ਹੀ ਹੱਥ ਦੇ ਕੇ ਵੀ ਰੱਖਦੇ ਨੇ ਕਿ ਕਿਤੇ ਡੋਲ ਨਾ ਜਾਵੇ। ਜਿਹੜਾ ਡੋਲ ਜਾਂਦਾ ਤੇ ਉਹਦੇ ਪੱਲੇ ਤੇ ਕੁਝ ਨਹੀਂ ਪੈਂਦਾ, ਤੇ ਜਿਹੜਾ ਤਾੜਨਾ ਮਹਾਂਪੁਰਖਾਂ ਦੀ ਸਹਾਰ ਜਾਂਦਾ, ਜਿੱਦਾਂ ਗੁਰਬਾਣੀ ਵੀ ਕਹਿੰਦੀ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖਸਾਰ। ਜਿੱਦਾਂ ਗੁਰੂਆਂ ਦੀ ਤੇ ਮਹਾਂਪੁਰਖਾਂ ਦੀ ਪੀਰਾਂ ਦੀ ਜਿਹੜੀ ਸੇਵਾ ਕਰਨੀ ਬੜੀ ਔਖੀ ਹੈ, ਪਰ ਉਹ ਸੁੱਖਾਂ ਦੀ ਸਾਰ ਹੁੰਦੀ, ਸੁੱਖਾਂ ਨੂੰ ਦੇਣ ਵਾਲੀ ਹੁੰਦੀ ਹੈ। ਸੋ ਜਿਹੜਾ ਤੇ ਤਾੜਨਾ ਸਹਾਰ ਜਾਂਦਾ ਉਹ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਹੈ। ਜਿੱਦਾਂ ਭਿਖਾਰੀ ਕਿਸੇ ਦੇ ਘਰ ਜਾਵੇ ਤੇ ਇੱਕ ਦੋ ਆਵਾਜ਼ ਮਾਰ ਕੇ, ਇੱਕ ਦੋ ਬੇਨਤੀ ਕਰਕੇ ਅੱਗੇ ਨੂੰ ਚਲਿਆ ਜਾਵੇ ਤੇ ਕਵੇ ਮੈਨੂੰ ਤੇ ਇੱਥੋਂ ਖੈਰ ਨਹੀਂ ਮਿਲੀ, ਪਰ ਜਿਹੜਾ ਅੜ ਜਾਂਦਾ ਹੈ ਉਹ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਹੈ। ਸੋ ਇਸੇ ਕਰਕੇ ਮਹਾਂਪੁਰਖ ਵੀ ਦੇਖਦੇ ਨੇ, ਇਮਤਿਹਾਨ ਲੈਂਦੇ ਨੇ। ਤੇ ਜਦੋਂ ਬਾਬਾ ਜੀ ਨੇ ਤਾੜਨਾ ਕੀਤੀ ਤੇ ਸਰਦਾਰ ਹੀਰਾ ਸਿੰਘ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਰੇ ਦਰਾਂ ਨੂੰ ਗਾਹ ਕੇ ਆਪ ਜੀ ਦੇ ਦਰ ਡਿੱਗੇ ਹਾਂ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹਿ ਵਡਿਆਈ। ਇਹ ਪੰਕਤੀ ਦੇ ਅਨੁਸਾਰ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਏ ਤੇ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਕਿਹਾ, ਅਮੀ ਚੰਦ ਕਾਹਲਾ ਕਿਉਂ ਪੈਂਦਾ ਹੈ? ਜਦੋਂ ਬੱਚੇ ਨੇ ਪੈਦਾ ਹੋਣਾ ਹੈ, ਜਦੋਂ ਉਹਦਾ ਸਮਾਂ ਆਣਾ ਹੈ ਪੈਦਾ ਹੋਣ ਦਾ, ਉਦੋਂ ਹੀ ਹੋਣਾ ਹੈ। ਤੇ ਜਦੋਂ ਬੱਚਾ ਜਨਮ ਲਵੇਗਾ, ਪੈਦਾ ਹੋਵੇਗਾ, ਤੇ ਗੁਰੂ ਨਾਨਕ ਨੇ ਕਿਰਪਾ ਕਰਨੀ ਇਹੋ ਜਿਹੀ ਕਿ ਪਤਾ ਹੀ ਨਹੀਂ ਲੱਗਣਾ ਕਿ ਇਸ ਵੇਲੇ ਬੱਚਾ ਪੈਦਾ ਹੋਇਆ। ਸਭ ਗੁਰੂ ਨਾਨਕ ਨੇ ਭਲੀ ਕਰ ਦੇਣੀ, ਫਿਕਰ ਕਰਨ ਦੀ ਲੋੜ ਨਹੀਂ, ਗੁਰੂ ਨਾਨਕ ਤੇ ਭਰੋਸਾ ਰੱਖ ਤੇ ਨਾਮ ਜਪਿਆ ਕਰ, ਕੋਈ ਨਾ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਇਹ ਗੱਲ ਸੁਣਦੇ ਸਾਰ ਹੀ ਹੀਰਾ ਸਿੰਘ ਬੜਾ ਖੁਸ਼ ਹੋਇਆ, ਕਹਿਣ ਲੱਗਾ ਬਾਬਾ ਜੀ ਨੇ ਕਿਰਪਾ ਕਰਤੀ। ਹੀਰਾ ਸਿੰਘ ਨੇ ਮੱਥਾ ਟੇਕਿਆ ਤੇ ਕਿਹਾ, ਚਲੋ ਪੰਡਤ ਜੀ, ਜਿਸ ਕੰਮ ਵਾਸਤੇ ਆਏ ਸੀ ਉਹ ਕੰਮ ਹੋ ਗਿਆ। ਤੇ ਪੰਡਤ ਨੇ ਵੀ ਮੱਥਾ ਟੇਕਿਆ ਤੇ ਨਾਲ ਹੀ ਬਾਹਰ ਆ ਗਏ। ਪਰ ਪੰਡਤ ਦੇ ਮਨ ਵਿੱਚ ਸ਼ੰਕਾ ਰਹਿ ਗਿਆ, ਕਿਉਂਕਿ ਨਾ ਹੀ ਕੋਈ ਬਾਬਾ ਜੀ ਨੇ ਥਾਪੜਾ ਦਿੱਤਾ, ਨਾ ਹੀ ਕੋਈ ਤਰੀਕਾ ਦੱਸਿਆ, ਨਾ ਕੋਈ ਟੂਣਾ ਕਰਨ ਵਾਸਤੇ ਦੱਸਿਆ ਤੇ ਨਾ ਹੀ ਕੋਈ ਤਵੀਤ ਬਣਾ ਕੇ ਦਿੱਤਾ। ਜਿੱਦਾਂ ਦੇ ਗਏ ਸੀ ਉੱਦਾਂ ਦੇ ਹੀ ਬਿਲਕੁਲ ਖਾਲੀ ਵਾਪਸ ਆ ਗਏ ਹਾਂ। ਇਹ ਮਨ ਵਿੱਚ ਸੋਚਾ ਸੋਚੀ ਜਾਂਦਾ, ਪਰ ਸਰਦਾਰ ਹੀਰਾ ਸਿੰਘ, ਭਾਈ ਹੀਰਾ ਸਿੰਘ ਜੀ ਅੱਗੇ ਕੁਝ ਬੋਲਣ ਦੀ ਜੁਰਤ ਨਹੀਂ ਪੈਂਦੀ।
ਕਿਉਂਕਿ ਹੀਰਾ ਸਿੰਘ ਨੂੰ ਪੂਰਾ ਨਿਸ਼ਚਾ ਸੀ ਬਾਬਾ ਜੀ ਤੇ, ਬਾਬਾ ਜੀ ਦੇ ਜੋ ਵੀ ਬਚਨ ਕੀਤਾ ਉਹ ਸੱਤ ਹੋਣਗੇ। ਸੋ ਇਸ ਕਰਕੇ ਪੰਡਤ ਅਮੀ ਚੰਦ ਜੀ ਕੁਝ ਕਹਿ ਨਾ ਸਕੇ ਤੇ ਗੱਲਾਂ ਕਰਦੇ ਕਰਦੇ ਵਾਪਸ ਘਰੇ ਆਏ ਤੇ ਜੈਸੇ ਹੀ ਘਰੇ ਆਏ, ਵਿਹੜੇ 'ਚ ਵੜੇ, ਨਾਲ ਹੀ ਪੰਡਤ ਅਮੀ ਚੰਦ ਜੀ ਨੂੰ ਵਧਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ। ਤੇ ਪੰਡਤ ਵੀ ਬੜਾ ਹੈਰਾਨ ਤੇ ਮਨ ਵਿੱਚ ਪਰ ਕੋਈ ਖੁਸ਼ੀ ਦੀ ਹੱਦ ਵੀ ਨਹੀਂ, ਬੜੇ ਹੀ ਖੁਸ਼। ਘਰ ਵਾਲਿਆਂ ਤੋਂ ਸਾਰਾ ਸਮਾਚਾਰ ਪੁੱਛਿਆ ਤੇ ਅੱਗੋਂ ਘਰਦਿਆਂ ਨੇ ਦੱਸਿਆ ਕਿ ਜੈਸੇ ਹੀ ਤੁਸੀਂ ਬਾਬਾ ਜੀ ਵੱਲ ਗਏ ਸੀ, ਉਸੇ ਹੀ ਨੂੰਹ ਦੀਆਂ ਸਾਰੀਆਂ ਜਿਹੜੀਆਂ ਦਰਦਾਂ ਸੀ ਉਹ ਠੀਕ ਹੋ ਗਈਆਂ। ਦਾਈਆਂ ਨੇ ਪਹਿਲਾਂ ਦੇਖਿਆ ਸੀ ਕਿ ਸਰੀਰ ਠੰਡਾ ਹੋ ਗਿਆ ਸੀ, ਉਹ ਤੇ ਜਵਾਬ ਦੇ ਕੇ ਘਰੇ ਚਲੀ ਗਈਆਂ ਸਨ, ਪਰ ਬਾਬਾ ਜੀ ਦੀ ਇਹੋ ਜਿਹੀ ਰਜ਼ਾ ਵਰਤੀ, ਥੋੜ੍ਹੇ ਸਮੇਂ ਬਾਅਦ ਹੀ ਨੂੰਹ ਨੂੰ ਹੋਸ਼ ਆ ਗਿਆ ਤੇ ਬਾਬਾ ਜੀ ਦੀ ਕਿਰਪਾ ਨਾਲ ਬੜੇ ਹੀ ਸੋਹਣੇ ਬੱਚੇ ਨੇ ਜਨਮ ਲਿੱਤਾ। ਤੇ ਇਹ ਗੱਲ ਸੁਣ ਕੇ ਪੰਡਤ ਵੀ ਬਹੁਤ ਖੁਸ਼ ਹੋਇਆ ਤੇ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰਦਾ ਹੈ ਤੇ ਮੱਥਾ ਟੇਕਦਾ ਹੈ। ਤੇ ਬਾਬਾ ਜੀ ਦੇ ਪਾਸ ਜੋ ਵੀ ਸਮਾਂ ਬੀਤਿਆ ਉਹ ਸਾਰਾ ਕੁਝ ਘਰ ਪਰਿਵਾਰ ਨੂੰ ਸੁਣਾਉਂਦਾ ਹੈ ਤੇ ਬਾਬਾ ਜੀ ਦੀ ਰੱਜ ਰੱਜ ਕੇ ਉਪਮਾ ਕਰਦਾ ਹੈ। ਸੋ ਗੁਰਬਾਣੀ ਵੀ ਕਹਿੰਦੀ, ਤੀਨੇ ਤਾਪ ਨਿਵਾਰਹਾ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਘਨ ਨਾ ਕਉ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਹੁਣ ਹਰ ਰੋਜ਼ ਹੀ ਬਾਬਾ ਜੀ ਦੇ ਚਰਨਾਂ ਵਿੱਚ ਜਾ ਕੇ ਹਾਜ਼ਰੀ ਭਰਦਾ ਹੈ, ਜਿੰਨੀ ਵੀ ਹੋ ਸਕਦੀ ਸੇਵਾ ਕਰਦਾ ਹੈ ਤੇ ਮਾਇਆ ਵੱਲੋਂ ਵੀ ਜਿੰਨਾ ਵੀ ਹੋ ਸਕੇ ਦਸਵੰਧ ਦਿੰਦਾ ਹੈ ਤੇ ਹਮੇਸ਼ਾ ਹੀ ਬਾਬਾ ਜੀ ਦੀ ਸੰਗਤ ਕਰਦਾ ਰਿਹਾ। ਸੋ ਬਾਬਾ ਜੀ ਨੇ ਇੱਕ ਨਹੀਂ, ਪਤਾ ਨਹੀਂ ਖਰੇ ਕਿੰਨੇ ਕੁ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਗੁਰੂ ਨਾਨਕ ਦੇ ਚਰਨਾਂ ਨਾਲ ਜੋੜੇ, ਕਿੰਨਿਆਂ ਨੂੰ ਨਾਮ ਜਪਾਇਆ। ਸੋ ਮਹਾਂਪੁਰਖ ਆਂਦੇ ਹੀ ਇਸੇ ਕਰਕੇ, ਤੇ ਮਹਾਂਪੁਰਖ ਇਹੀ ਤਾਕੀਦ ਕਰਦੇ ਕਿ ਭਾਈ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਜਿੰਨਾ ਵੀ ਹੋ ਸਕਦਾ ਵੇ ਜਿਹੜਾ ਆਪਣੇ ਨਾਲ ਜੋੜੇ ਉਹਦੇ ਤੋਂ ਕਿਨਾਰਾ ਕਰੋ ਤੇ ਜਿਹੜਾ ਗੁਰੂ ਨਾਨਕ ਦੇ ਚਰਨਾਂ ਨਾਲ ਜੋੜੇ ਉਹਦੀ ਸੰਗਤ ਕਰੋ। ਜਿਹੜਾ ਆਪਣੇ ਨਾਲ ਜੋੜਦਾ ਹੈ ਉਹਦੀ ਸੰਗਤ ਕੀਤਿਆਂ ਘਾਟਾ ਹੀ ਘਾਟਾ ਹੈ ਤੇ ਜਿਹੜਾ ਗੁਰੂ ਦੇ ਨਾਲ ਜੋੜਦਾ ਹੈ ਉਹਦੀ ਸੰਗਤ ਕੀਤਿਆਂ ਵਾਧਾ ਹੀ ਵਾਧਾ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਖੁਸ਼ੀਆਂ ਬ- ਖੁਸ਼ੀਆਂ ਬਖਸ਼ੀਆਂ ਤੇ ਬਾਬਾ ਜੀ ਨੇ ਉਪਦੇਸ਼ ਕੀਤਾ ਕਿ ਭਾਈ ਵੱਧ ਤੋਂ ਵੱਧ ਨਾਮ ਜਪਿਆ ਕਰੋ ਤੇ ਗੁਰੂ ਦੇ ਚਰਨਾਂ ਨਾਲ ਜੁੜੋ, ਕਿਉਂਕਿ ਇਹਦੇ ਨਾਲ ਹੀ ਭਲਾ ਹੁੰਦਾ, ਇਹਦੇ ਨਾਲ ਹੀ ਲੋਕ ਸੁਖੀਆ ਹੁੰਦੇ ਨੇ ਤੇ ਇਹਦੇ ਨਾਲ ਹੀ ਪਰਲੋਕ ਸੁਹੇਲੇ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।